ਪੰਜਾਬ ਵਿੱਚ ਆਏ ਹੜ੍ਹ ਦੀ ਚ ਪੇਟ ਵਿੱਚ ਕਈ ਘਰ ਆਏ ਨੇ ਡੇਰਾ ਬਾਬਾ ਨਾਨਕ ਦੇ ਪਿੰਡ ਪੱਖੋਕੇ ਟਾਲੀ ਤੇ ਕਈ ਹੋਰ ਨਾਂ ਪਿੰਡਾਂ ਦੇ ਗਰੀਬ ਪਰਿਵਾਰਾਂ ਦੇ ਘਰ ਟਹਿ ਟੇਰੀ ਹੋ ਚੁੱਕੇ ਨੇ ਇਹਨਾਂ ਦੇ ਵਿੱਚੋਂ ਹੀ ਪਿੰਡ ਪੱਖੋਕੇ ਟਾਲੀ ਦਾ ਇੱਕ ਗਰੀਬ ਪਰਿਵਾਰ ਹੈ ਪ੍ਰਕਾਸ਼ ਮਸੀਹ ਦੀ ਪਤਨੀ ਅੰਜੂ ਨੇ ਆਪਣਾ ਦਰਦ ਬਿਆਨ ਕੀਤਾ ਅੰਜੂ ਨੇ ਦੱਸਿਆ ਹੈ ਕਿ ਉਹਨਾਂ ਦਾ ਰਹਿਣ ਬਸੇਰਾ ਪਾਣੀ ਦੀ ਭੇਂਟ ਚੜ ਚੁੱਕਿਆ ਘਰ ਅੰਦਰ ਪਾਣੀ ਦੀ ਗਾਰ ਵੜ ਚੁੱਕੀ ਹੈ ਉਸ ਨੇ ਕਿਹਾ ਹੈ ਕਿ ਪਾਣੀ ਦੀ ਮਾਰ ਨਾਲ ਨਾ ਕੋਈ ਬਿਸਤਰਾ ਬਚਿਆ ਤੇ ਨਾ ਹੀ ਕੋਈ ਪੈਨਣ ਵਾਲਾ ਕੱਪੜਾ ਉਤੋਂ ਘਰ ਦੀ ਛੱਤ ਵੀ ਡਿੱਗ ਪਈ ਹੈ ਉਸ ਨੇ ਦੱਸਿਆ ਹੈ ਕਿ ਪੂਰੇ ਘਰ ਅੰਦਰ ਪਾਣੀ ਦਾ ਸਲਾਬਾ ਚੜ ਚੁੱਕਿਆ ਹੈ ਘਰ ਦੇ ਅੰਦਰ ਰਹਿਣਾ ਮੁਸ਼ਕਿਲ ਹੋ ਗਿਆ ਹੈ ਉਹ ਤਰਪਾਲ ਦੇ ਹੇਠਾਂ ਹੀ ਦਿਨ ਕੱਟੀ ਜਾ ਰਹੇ ਨੇ ਉਸ ਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ ਇਨਾਂ ਦੇ ਵੱਲੋਂ ਆਪਣੀ ਦਰਦ ਇਹ ਦਾਸ ਤਾਂ ਕੁਝ ਇਉਂ ਸੁਣਾਈ ਗਈ ਹੈ। ਭਾਜੀ ਮੇਰਾ ਮਤਲਬ ਵੀ ਦਿਨਹਾੜ ਆਇਆ ਬਹੁਤ ਨੁਕਸਾਨ ਹੋ ਗਿਆ ਵਾ ਮਤਲਬ ਸਾਰਾ ਕੋਸ਼ੀ ਕੱਚਾ ਘਰ ਹੀ ਛੱਤ ਵੀ ਡਿੱਗ ਗਈ ਆ। ਨਾ ਆਪਾਂ ਕੋ ਕਾਢ ਹੀ ਸਕੇ ਆ ਨਾ ਬੱਚਿਆਂ ਦੇ ਕੱਪੜੇ ਵਗੈਰਾ ਨਾ ਆਪਾਂ ਆਪਣਾ ਖਾਣ ਪੀਣ ਦਾ ਸਮਾਨ ਵੀ ਨਹੀਂ ਕਾਢ ਸਕੇ ਵੀ ਜਿਹੜਾ ਰਾਸ਼ਨ ਅੰਦਰ ਪਿਆ ਹੀ ਉਹ ਹੀ ਕਾਢ ਲਈ। ਵਾਸਾ ਪਾ ਬੱਚੇ ਲੈ ਕੇ ਬਾਹਰ ਚਲ ਗਏ ਆ ਮੇਰੀ ਇਹ ਮੇਰਾ ਹੁਣ ਸਾ ਪਾਜੀ ਇੱਥੇ ਨਾ 9 9 ਫੁੱਟ ਪਾਣੀ ਸੀ ਇੱਥੇ ਚਾਰ ਦਿਨ ਤੇ ਪਾਣੀ ਵੀ ਨਹੀਂ ਲੱਥਿਆ ਜੰਦਾ ਜੱਟਾਂ ਦੇ ਘਰਾਂ ਦੇ ਉੱਥੇ ਬਿੱਠੇ ਰਹਿੰਦੇ ਕਾਨਾਂ ਦੇ ਬੱਚੇ ਨੇ ਗੁਜ਼ਾਰਾ ਫਿਰ ਕਿਸਤੀਆਂ ਤੇ ਮਤਲਬ ਭੋਜੀ ਰਾਸ਼ਨ ਦੇ ਕੇ ਜਾਂਦੇ ਰਹੇ ਆ ਤੇ ਉਹ ਖਾਂਦੇ ਕੰਮ ਕੀ ਕਰਦੇ ਪਾਜੀ ਦਿਹਾੜੀ ਲਾਉਂਦੇ ਇੱਥੇ ਗੋਭੀ ਲੱਗਦੀ ਸੀ ਬਸ ਦਿਹਾੜੀ ਜਾਂਦੇ ਹੁੰਦੇ ਹੁਣ ਫਿਰ ਗੁਜ਼ਾਰਾ ਕਿਦਾਂ ਹੁਣ ਪਾਜੀ ਇਦਾਂ ਰਾਸ਼ਨ ਦੇ ਕੇ ਜਾਂਦੇ ਉਹ ਬੱਚਿਆਂ ਨੂੰ ਪਕਾ ਕੇ ਤੇ ਖਵਾਲੀ ਜਾਂਦੇ ਆ ਰਾਸ਼ਨ ਤੇ ਚਲੋ ਦੇਣ ਦੇ ਪਰ ਮਕਾਨ ਤੇ ਦੱਬਣਾ ਹੁਣ ਪਾਜੀ ਮਕਾਨ ਇਦਾਂ ਹੀ ਆ ਹਜੇ ਮਤਲਬ ਬੱਚਾ ਮੇਰਾ 7 ਸਾਲ ਦਾ ਹੀ ਤੇ ਉਹ ਵੀਰੇ ਭੈਣ ਭਰਾਵਾਂ ਗਾੜੀ ਇਹੋ ਮੇਰੀ ਬੇਨਤੀ ਆ ਮੇਰੀ ਮਦਦ ਕੀਤੀ ਜਾਵੇ ਮੇਰਾ ਭਾਂਵੇਂ ਇੱਕ ਹੀ ਕਮਰਾ ਪਾ ਕੇ ਮੈਨੂੰ ਦੇ ਦਿਓ ਮੈਂ ਆਪਣੇ ਬੱਚਿਆਂ ਬੱਚੇ ਲੈ ਕੇ ਆਪਣੇ ਘਰ ਬੈ ਸਕਾਂ ਸਮਾਜ ਸੇਵਾ ਕੋ ਬਹੁਤ ਜ਼ਿਆਦਾ ਕੁ ਮੰਗਦੇ ਪਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਬਹੁਤ ਸੇਵਾ ਕਰਦੇ ਪਰ ਲੋਕੀ ਦਾਨ ਬਹੁਤ ਕਰਦੇ ਤੇ ਹਾਂਜੀ ਪਾਜੀ ਦਾਨ ਕੱਪੜੇ ਵਗੈਰਾ ਵੀ ਦੇਣ ਡੇ ਰਾਸ਼ਨ ਵੀ ਦੇਣ ਡੇ ਸਾਰਾ ਕੁਝ ਦੇਣ ਡੇ ਆ ਤੁਸੀਂ ਮੈਂ ਆ ਤੇ ਅੰਨੀ ਭਾਵੇਂ ਰਾਸ਼ਨ ਭਾਵੇਂ ਮੈਨੂੰ ਦੋ ਭਾਵੇਂ ਨਾ ਦੋ ਮੈਨੂੰ ਇੱਕ ਕਮਰਾ ਪਾ ਕੇ ਤੇ ਦੇ ਸਕੋ ਬਸ ਰਹਿਣ ਵਾਸਤੇ ਨਹੀਂ ਕੁਝ ਹਾਂਜੀ ਰਹਿਣ ਵਾਸਤੇ ਨਹੀਂ ਆ ਛੱਤ ਵੀ ਡਿੱਗੀ ਆ ਆਪਣੇ ਵਿਹੜੇ 'ਚ ਤੰਬੂ ਲਾ ਕੇ ਬਿਠੇ ਆ ਬਸ ਦੇਖੇ ਜੇ ਤੇ ਮੰਗਿਆ ਹੀ ਦੇ ਤੋਰ 'ਚ ਇੱਕ ਕੰਮ ਵੀ ਗਿਆ ਹਤੋਂ ਹਾਂਜੀ ਹਾਂਜੀ ਭਾਜੀ ਇੱਦਾਂ ਹੀ ਹੁਣ ਟਾਈਮ ਪਾਸ ਤੇ ਕਰਨਾ ਪੈਣਾ ਵਾ ਤੁਹਾਡਾ ਆਈ ਨੰਬਰ ਕੀ ਦੱਸਣਾ ਮੇਰਾ 95924 19264 ਪ੍ਰਕਾਸ਼ ਜੀ ਕੀ ਕੰਮ ਕਰਦੇ ਹੋ ਦਿਹਾੜੀ ਦਾ ਪਾ ਜੀ ਜਦੋਂ ਪਾਣੀ ਆਇਆ ਕੀ ਹਾਲਾਤ ਸੀ ਕਰਦੇ ਇੱਥੇ ਬਹੁਤ ਮਾੜੇ 9 ਫੁੱਟ ਪਾਣੀ ਆ ਗਿਆ ਘਰ ਡੁੱਬਾ ਹੀ ਰਹੀ ਜੱਟਾ ਘਰ ਜਾ ਕੇ ਫਿਰ ਰਾਤ ਕੱਟੀ ਆ ਛੋਟੇ ਛੋਟੇ ਬੱਚੇ ਜਦੋਂ ਪਾਣੀ ਦਾ ਪਤਾ ਲੱਗਾ ਫਿਰ ਕਿੱਦਾਂ ਨਿਕਲੇ ਬੈਠੇ ਬਹੁਤ ਔਖੇ ਨਿਕਲੇ ਆ ਜੀ ਪਾਣੀ ਛੁਗੇ ਆ ਯਾਰ ਥੇਲੀ ਤੇ ਤੇ ਰੋਟੀ ਪਾਣੀ ਦਾ ਕਿੱਦਾਂ ਚੱਲਦਾ ਸੀ ਰੋਟੀ ਪਾਣੀ ਫੌਜੀ ਆਉਂਦੇ ਸੀ ਬੇੜੀ ਤੇ ਤੋਂ ਥੋੜਾ ਬੋਤਾ ਬੱਚਿਆਂ ਨੂੰ ਦੇ ਜਾਂਦੇ ਇਹਨੇ ਦੇ ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਜਾਂਦਾ ਹਾਂਜੀ ਹਾਂਜੀ ਬਹੁਤ ਜ਼ਿਆਦਾ ਕਿਉਂਕਿ ਮਕਾਨ ਵੀ ਢੱਟ ਗਿਆ ਤੁਹਾਡਾ ਤੇ ਮਕਾਨ ਵੀ ਗਿਆ ਭਾਜੀ ਕੰਮਕਾਰ ਵੀ ਬੰਦਿਆ ਹੋ ਗਿਆ ਸਾਰਾ ਕੁਝ ਦਿਹਾੜੀਦਾਰ ਬੰਦੇ ਹਨ ਕੰਮ ਕੀ ਕਰਦੇ ਤੁਸੀਂ ਆਹੋ ਗੋਬੀ ਦਾ ਕੰਮ ਹੀ ਭਾਜੀ ਦਿਹਾੜੀ ਲਾ ਲਈ ਦੀ ਤੇ ਖਾਲੀ ਦੀ